ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ, ਸਵਾਰੀ ਹੋਈ, ਸ਼ਿੰਗਾਰੀ ਹੋਈ, ਸਤਕਾਰੀ ਹੋਈ ਤੇ ਪਿਆਰੀ ਸਾਧ ਸੰਗਤ ਜੀ, ਆਪਾਂ ਸਭ ਭਾਗਾਂ ਵਾਲੇ ਹਾਂ ਜੋ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਵਾਹਿਗੁਰੂ ਸਦਾ ਲਈ ਕਿਰਪਾ ਰੱਖਣ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਸਾਧ ਸੰਗਤ ਜੀ, ਇੱਥੇ ਗੁਰਦੁਆਰਾ ਸਾਹਿਬ ਵਿਖੇ ਆਪਾਂ ਸਭ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ ਆਉਂਦੇ ਹਾਂ, ਕਿਰਪਾ ਧਾਰਨ ਕਰਨ ਆਉਂਦੇ ਹਾਂ। ਇਹ ਬਖਸ਼ਿਸ਼ਾਂ ਕੇਵਲ ਉਦੋਂ ਹੀ ਹੁੰਦੀਆਂ ਨੇ ਜਦੋਂ ਅਸੀਂ ਸੱਚੇ ਸੁੱਚੇ ਮਨ ਦੇ ਨਾਲ, ਸ਼ਰਧਾ ਦੇ ਨਾਲ, ਦੁਨਿਆਵੀ ਖਿਆਲ ਛੱਡ ਕੇ ਗੁਰੂ ਮਹਾਰਾਜ ਨਾਲ ਇੱਕ ਸੁਰਤ ਟਿਕਾ ਕੇ ਹਾਜ਼ਰੀ ਭਰਦੇ ਹਾਂ, ਸੁਰਤ ਟਿਕਾ ਕੇ ਹਾਜ਼ਰੀ ਭਰਦੇ ਹਾਂ। ਜਦੋਂ ਅਸੀਂ ਸੁਰਤ ਨੂੰ ਪਰਮਾਤਮਾ 'ਚ ਲਗਾ ਦਿੰਦੇ ਹਾਂ, ਖੁਸ਼ੀ ਤੇ ਆਨੰਦ ਨਾਲ ਉਸ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ, ਤਾਂ ਸਾਧ ਸੰਗਤ ਜੀ, ਉਹ ਆਪ ਹੀ ਹਾਜ਼ਰ ਹੋ ਜਾਂਦਾ ਹੈ। ਆ ਜਾਂਦਾ ਜੀ ਜਿੱਥੇ ਯਾਦ ਕਰੀਦਾ, ਆ ਜਾਂਦਾ ਜੀ ਜਿੱਥੇ ਯਾਦ ਕਰੀਦਾ,
ਆ ਜਾਂਦਾ ਜੀ ਜਿੱਥੇ ਯਾਦ ਕਰੀਦਾ, ਆ ਜਾਂਦਾ ਜੀ ਜਿੱਥੇ ਯਾਦ ਕਰੀਦਾ,
ਆ ਜਾਂਦਾ ਜੀ ਜਿੱਥੇ ਯਾਦ ਕਰੀਦਾ, ਆ ਜਾਂਦਾ ਜੀ ਜਿੱਥੇ ਯਾਦ ਕਰੀਦਾ,
ਆ ਜਾਂਦਾ ਜੀ ਜਿੱਥੇ ਯਾਦ ਕਰੀਦਾ, ਆ ਜਾਂਦਾ ਜੀ ਜਿੱਥੇ ਯਾਦ ਕਰੀਦਾ,
ਆ ਜਾਂਦਾ ਜੀ ਜਦੋਂ ਯਾਦ ਕਰੀਦਾ, ਆ ਜਾਂਦਾ ਜੀ ਜਦੋਂ ਯਾਦ ਕਰੀਦਾ,
ਆ ਜਾਂਦਾ ਜੀ ਜਦੋਂ ਯਾਦ ਕਰੀਦਾ, ਆ ਜਾਂਦਾ ਜੀ ਜਦੋਂ ਯਾਦ ਕਰੀਦਾ,
ਆ ਜਾਂਦਾ ਜੀ ਜਦੋਂ ਯਾਦ ਕਰੀਦਾ, ਆ ਜਾਂਦਾ ਜੀ ਜਦੋਂ ਯਾਦ ਕਰੀਦਾ,
ਆ ਜਾਂਦਾ ਜੀ ਜਦੋਂ ਯਾਦ ਕਰੀਦਾ, ਆ ਜਾਂਦਾ ਜੀ ਜਦੋਂ ਯਾਦ ਕਰੀਦਾ।
ਇਸ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਜਿੱਥੇ ਸਾਨੂੰ ਮਨੁੱਖਤਾ ਵਿੱਚੋਂ ਮਿਲਦੀਆਂ ਹਨ, ਉੱਥੇ ਇਹ ਸਾਰੀ ਸ੍ਰਿਸ਼ਟੀ ਤੋਂ ਵੀ ਪਰਮਾਤਮਾ ਦੀਆਂ ਬਖਸ਼ਿਸ਼ਾਂ ਅਸੀਂ ਵੇਖਦੇ ਸੁਣਦੇ ਰਹਿੰਦੇ ਹਾਂ। ਸਾਧ ਸੰਗਤ ਜੀ, ਰੀਠਾ ਕਿੰਨਾ ਕੌੜਾ ਹੁੰਦਾ ਹੈ, ਪਰ ਉਹ ਮਿੱਠਾ ਕਿਵੇਂ ਹੋ ਗਿਆ? ਮਿੱਠਾ ਕਿਵੇਂ ਹੋਇਓ ਰੀਠਿਆ ਸਾਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਵੇ ਸਾਨੂੰ ਦੱਸ ਤਾਂ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਓ ਰੀਠਿਆ ਸਾਨੂੰ ਦੱਸ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਸਾਨੂੰ ਦੱਸ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਓ ਰੀਠਿਆ ਸਾਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਸਾਨੂੰ ਦੱਸ ਤਾਂ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਓ ਰੀਠਿਆ ਸਾਨੂੰ ਦੱਸ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ ਸਾਨੂੰ ਦੱਸ ਸਹੀ ਇੱਕ ਵਾਰੀ।
ਰੀਠਾ ਦੱਸਦਾ ਹੈ ਕਿ ਹੈ ਤਾਂ ਮੈਂ ਕੌੜਾ ਹੀ ਸੀ, ਪਰ ਕੁਝ ਪਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਮਿਲ ਗਈ, ਜਦੋਂ ਗੁਰੂ ਜੀ ਆ ਕੇ ਮੇਰੀ ਛਾਵੇਂ ਬੈਠ ਗਏ। ਮੈਂ ਤਾਂ ਲੱਖ ਲੱਖ ਸ਼ੁਕਰ ਮਨਾਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਮੈਂ ਤਾਂ ਲੱਖ ਲੱਖ ਸ਼ੁਕਰ ਮਨਾਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਮੈਂ ਤਾਂ ਲੱਖ ਲੱਖ ਸ਼ੁਕਰ ਮਨਾਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਮੈਂ ਤਾਂ ਲੱਖ ਲੱਖ ਸ਼ੁਕਰ ਮਨਾਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਮੈਂ ਤਾਂ ਝੁਕ ਝੁਕ ਸੀਸ ਨਵਾਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਮੈਂ ਤਾਂ ਝੁਕ ਝੁਕ ਸੀਸ ਨਿਵਾਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਮੈਂ ਤਾਂ ਝੁਕ ਝੁਕ ਸੀਸ ਨਿਵਾਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਮੈਂ ਤਾਂ ਝੁਕ ਝੁਕ ਸੀਸ ਨਿਵਾਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਚਰਨੀ ਲੱਗ ਕੇ ਆਨੰਦ ਬੜੇ ਆਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਚਰਨੀ ਲੱਗ ਕੇ ਆਨੰਦ ਬੜੇ ਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਚਰਨੀ ਲੱਗ ਆਨੰਦ ਬੜੇ ਆਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਚਰਨੀ ਲੱਗ ਆਨੰਦ ਬੜੇ ਆਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਮੈਂ ਤਾਂ ਮਨ ਦੇ ਚਾਅ ਜੀ ਪੁਗਾਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਮੈਂ ਤਾਂ ਮਨ ਦੇ ਚਾਅ ਜੀ ਪੁਗਾਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਮੈਂ ਤਾਂ ਮਨ ਦੇ
ਚਾਅ ਜੀ ਪੁਗਾਏ, ਨਾਨਕ ਮੇਰੀ ਛਾਵੇਂ ਬਹਿ ਗਿਆ।
ਮੈਂ ਤਾਂ ਮਨ
ਦੇ ਚਾਅ ਜੀ ਪੁਗਾਏ, ਨਾਨਕ ਮੇਰੀ ਛਾਵੇਂ ਬਹਿ ਗਿਆ। ਮੈਂ ਤਾਂ ਲੱਖ ਲੱਖ ਸ਼ੁਕਰ ਮਨਾਏ, ਮੇਰੀ ਸ਼ਰਧਾ ਜਾਗ ਪਈ। ਰੀਠਾ ਕਹਿ ਰਿਹਾ ਹੈ, ਮੈਂ ਤਾਂ ਲੱਖ ਲੱਖ ਸ਼ੁਕਰ ਮਨਾਏ, ਮੇਰੀ ਸ਼ਰਧਾ ਜਾਗ ਪਈ। ਮੇਰਾ ਜੀ ਕਰੇ ਕਿ ਗੁਰੂ ਜੀ ਮੈਂ ਸਦਾ ਹੀ ਆਪ ਜੀ ਦੀ ਕਿਰਪਾ ਮਾਣਾਂ, ਮੈਂ ਸਦਾ ਆਪ ਜੀ ਦੇ ਨਾਲ ਰਹਾਂ, ਤੁਸੀਂ ਮੈਨੂੰ ਸਦਾ ਆਪਣੇ ਨਾਲ ਰੱਖੋ। ਰੀਠੇ ਦੀ ਸ਼ਰਧਾ ਸੱਚੀ ਸੁੱਚੀ ਤੇ ਮਨ ਦੇ ਚਾਅ ਵੀ ਸੱਚੇ ਸੁੱਚੇ ਸਨ। ਉਸ ਦੇ ਚਾਵਾਂ ਨੇ ਗੁਰੂ ਜੀ ਦੀ ਸੰਗਤ ਦਾ ਦਿਲੋਂ ਆਨੰਦ ਮਾਣਿਆ ਤੇ ਉਹ ਮਿੱਠਾ ਹੋ ਗਿਆ। ਭਾਵੇਂ ਗੁਰੂ ਜੀ ਦੀ ਕਿਰਪਾ ਸਦਾ ਲਈ ਉਸ ਦੇ ਨਾਲ ਹੋ ਗਈ ਤੇ ਉਹ ਰੀਠੇ ਦਾ ਰੁੱਖ ਅੱਜ ਤੱਕ ਵੀ ਕਹਿੰਦੇ ਉੱਥੇ ਮਿੱਠੇ ਹੀ ਰੀਠੇ ਲੱਗਦੇ ਹਨ। ਨਾਨਕ ਮੇਰੀ ਛਾਵੇਂ ਬਹਿ ਗਿਆ, ਉਹ ਦੇ ਗਿਆ ਨਾਮ ਖੁਮਾਰੀ। ਨਾਨਕ ਮੇਰੀ ਛਾਵੇਂ ਬਹਿ ਗਿਆ, ਉਹ ਦੇ ਗਿਆ ਨਾਮ ਖੁਮਾਰੀ।
ਨਾਨਕ ਮੇਰੀ ਛਾਵੇਂ ਬਹਿ ਗਿਆ, ਦੇ ਗਿਆ ਨਾਮ ਖੁਮਾਰੀ। ਨਾਨਕ ਮੇਰੀ ਛਾਵੇਂ ਬਹਿ ਗਿਆ, ਦੇ ਗਿਆ ਨਾਮ ਖੁਮਾਰੀ।
ਮਿੱਠਾ ਕਿਵੇਂ ਹੋਇਓ ਰੀਠਿਆ, ਸਾਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਸਾਨੂੰ ਦੱਸ ਤਾਂ ਸਹੀ ਇੱਕ ਵਾਰੀ।
ਮਿੱਠਾ ਕਿਵੇਂ ਹੋਇਓ ਰੀਠਿਆ, ਸਾਨੂੰ ਦੱਸ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਸਾਨੂੰ ਦੱਸ ਸਹੀ ਇੱਕ ਵਾਰੀ।
ਨਾਨਕ ਮੇਰੀ ਛਾਵੇਂ ਬਹਿ ਗਿਆ, ਓ ਦੇ ਗਿਆ ਨਾਮ ਖੁਮਾਰੀ। ਨਾਨਕ ਮੇਰੀ ਛਾਵੇਂ ਬਹਿ ਗਿਆ, ਓ ਦੇ ਗਿਆ ਨਾਮ ਖੁਮਾਰੀ।
ਨਾਨਕ ਮੇਰੀ ਛਾਵੇਂ ਬਹਿ ਗਿਆ, ਤੇਰੀ ਮੇਰਾ ਨਾਮ ਖੁਆਰੀ। ਨਾਨਕ ਤੇਰੀ ਛਾਵੇਂ ਬਹਿ ਗਿਆ, ਕੋਈ ਤੇਰੀ ਮੇਰਾ ਨਾਮ ਖੁਆਰੀ।
ਮੈਂ ਕੌੜਾ ਰੀਠਾ ਸਾਂ ਰਸੇ ਨਾਲ ਭਰਿਆ, ਰਸੇ ਨਾਲ ਭਰਿਆ। ਮੈਂ ਕੌੜਾ ਰੀਠਾ ਸਾਂ ਰਸੇ ਨਾਲ ਭਰਿਆ, ਰਸੇ ਨਾਲ ਭਰਿਆ।
ਕੌੜਾ ਰੀਠਾ
ਸਾਂ ਰਸੇ ਨਾਲ ਭਰਿਆ, ਰਸੇ ਨਾਲ ਭਰਿਆ। ਮੈਂ ਕੌੜਾ ਰੀਠਾ ਸਾਂ ਰਸੇ ਨਾਲ
ਭਰਿਆ, ਨਾਲ ਭਰਿਆ।
ਮੈਂ ਕੌੜਾ ਰੀਠਾ ਸਾਂ ਰਸੇ ਨਾਲ ਭਰਿਆ, ਰਸੇ ਨਾਲ ਭਰਿਆ। ਮੈਂ ਕੌੜਾ ਰੀਠਾ ਸਾਂ ਰਸੇ ਨਾਲ ਭਰਿਆ, ਰਸੇ ਨਾਲ ਭਰਿਆ।
ਮੈਂ ਕੌੜਾ ਰੀਠਾ ਸਾਂ ਰਸੇ ਨਾਲ ਭਰਿਆ, ਰਸੇ ਨਾਲ ਭਰਿਆ। ਮੈਂ ਕੌੜਾ ਰੀਠਾ ਸਾਂ ਰਸੇ ਨਾਲ ਭਰਿਆ, ਰਸੇ ਨਾਲ ਭਰਿਆ।
ਮੈਂ ਭਾਗਾਂ ਵਾਲਾ ਹਾਂ, ਚਰਨ ਲਗ ਤਰਿਆ, ਚਰਨ ਲਗ ਤਰਿਆ। ਮੈਂ ਭਾਗਾਂ ਵਾਲਾ ਹਾਂ, ਚਰਨ ਲਗ ਤਰਿਆ, ਚਰਨ ਲਗ ਤਰਿਆ।
ਮੈਂ ਭਾਗਾਂ ਵਾਲਾ ਹਾਂ,
ਚਰਨ ਲਗ ਤਰਿਆ, ਚਰਨ ਲਗ ਤਰਿਆ।
ਮੈਂ ਭਾਗਾਂ ਵਾਲਾ ਹਾਂ, ਚਰਨ ਲਗ ਤਰਿਆ, ਚਰਨ ਲਗ ਤਰਿਆ।
ਮੈਂ ਭਾਗਾਂ ਵਾਲਾ ਹਾਂ, ਚਰਨ ਲਗ ਤਰਿਆ, ਚਰਨ ਲਗ ਤਰਿਆ। ਮੈਂ ਭਾਗਾਂ ਵਾਲਾ ਹਾਂ, ਚਰਨ ਲਗ ਤਰਿਆ, ਚਰਨ ਲਗ ਤਰਿਆ।
ਮੈਂ ਭਾਗਾਂ ਵਾਲਾ ਹਾਂ, ਚਰਨ ਲਗ ਤਰਿਆ, ਚਰਨ ਲਗ ਤਰਿਆ। ਮੈਂ ਭਾਗਾਂ ਵਾਲਾ ਹਾਂ, ਚਰਨ ਲਗ ਤਰਿਆ, ਚਰਨ ਲਗ ਤਰਿਆ।
ਮੈਂ ਕੌੜਾ ਰੀਠਾ ਸੀ ਰਸੇ ਨਾਲ ਭਰਿਆ, ਰਸੇ ਨਾਲ ਭਰਿਆ। ਮੈਂ ਕੌੜਾ ਰੀਠਾ ਸੀ ਰਸੇ ਨਾਲ ਭਰਿਆ, ਰਸੇ ਨਾਲ ਭਰਿਆ।
ਮੈਂ ਕੌੜਾ ਰੀਠਾ ਸੀ ਰਸੇ ਨਾਲ ਭਰਿਆ, ਰਸੇ ਨਾਲ ਭਰਿਆ। ਮੈਂ ਕੌੜਾ ਰੀਠਾ ਸੀ ਰਸੇ ਨਾਲ ਭਰਿਆ, ਰਸੇ ਨਾਲ ਭਰਿਆ।
ਸਾਧ ਸੰਗਤ ਜੀ, ਗੁਰਾਂ ਦੇ ਚਰਨੀ ਲੱਗ ਕੇ ਸਭ ਤਰਦੇ ਹਨ, ਸਭ ਤਰਦੇ ਹਨ। ਜਦੋਂ ਅਸੀਂ ਗੁਰੂ ਜੀ ਦਾ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਸਾਡੀ ਜੀਭਾ ਤੇ ਗੁਰੂ ਰਸ ਆ ਜਾਂਦਾ ਹੈ। ਅਸੀਂ ਇਸ ਨੂੰ ਸਦਾ ਲਈ ਕਿਵੇਂ ਸੰਭਾਲ ਕੇ ਰੱਖਣਾ ਹੈ, ਆਓ ਵਿਚਾਰ ਕਰਦੇ ਹਾਂ। ਆਪਾਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਕੁਝ ਸਮਾਂ ਸਿਮਰਨ ਕਰਕੇ ਫਿਰ ਦੁਨਿਆਵੀ ਕੰਮਾਂ 'ਚ ਰੁੱਝ ਜਾਂਦੇ ਹਾਂ, ਜਾਂ ਘਰ ਵਿੱਚ ਵੀ ਸਵੇਰ ਸਾਰ ਤੜਕਸਾਰ ਅਸੀਂ ਸਾਰੇ ਪਾਠ ਪੂਜਾ ਕਰਦੇ ਹਾਂ, ਗੁਰੂ ਨਾਲ ਜੁੜਦੇ ਹਾਂ। ਸਾਡੀ ਜੀਭਾ ਗੁਰੂ ਸਿਮਰਨ ਦੇ ਨਾਲ ਰਸ ਭਰੀ ਹੁੰਦੀ ਹੈ, ਮਨ ਆਨੰਦਿਤ ਹੁੰਦਾ ਹੈ ਤੇ ਫਿਰ ਅਸੀਂ ਕੰਮਾਂ ਕਾਰਾਂ ਵਿੱਚ ਲੱਗ ਜਾਂਦੇ ਹਾਂ, ਜੋ ਕਿ ਦੁਨਿਆਵੀ ਜੀਵਾਂ ਲਈ ਜ਼ਰੂਰੀ ਵੀ ਹੈ। ਫਿਰ ਅਸੀਂ ਨਿੱਕੀ ਨਿੱਕੀ ਗੱਲ ਤੇ ਉਸ ਰਸ ਨਾਲ ਭਰੀ ਜੀਭ ਵਿੱਚੋਂ ਕੋਈ ਕੌੜੇ ਬੋਲ ਬੋਲ ਲੈਂਦੇ ਹਾਂ, ਕਿਸੇ ਨੂੰ ਗਾਲੀ ਕੱਢ ਦਿੰਦੇ ਹਾਂ, ਮੂੰਹ ਚੋਂ ਬੁਰੇ ਸ਼ਬਦ ਕੱਢ ਕੇ ਅਸੀਂ ਮਿੰਟਾਂ ਸਕਿੰਟਾਂ ਵਿੱਚ ਆਪਣੀ ਜੀਭ ਦਾ ਰਸ ਗਵਾ ਲੈਂਦੇ ਹਾਂ। ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਜੀ ਨਾਲ ਜੁੜ ਗਏ ਹਾਂ ਜਾਂ ਜੁੜਨਾ ਹੈ, ਸੰਗਤ ਕੀਤੀ ਹੈ ਜਾਂ ਕਰਨੀ ਹੈ, ਗੁਰੂ ਜੀ ਦੀਆਂ ਬਖਸ਼ਿਸ਼ਾਂ ਲੈਣੀਆਂ ਹਨ, ਤਾਂ ਆਪਣੀ ਜੀਭ ਚੋਂ ਕਦੇ ਵੀ ਕੌੜੇ ਬੋਲ, ਮਾੜੇ ਬੋਲ ਤੇ ਖਾਸ ਕਰਕੇ ਗੱਲਾਂ ਗੱਲਾਂ ਵਿੱਚ ਗਾਲਾਂ ਕੱਢ ਬੋਲਣਾ ਬਿਲਕੁਲ ਬੰਦ ਕਰੀਏ। ਫਿਰ ਵੇਖਾਂਗੇ ਜੋ ਰਸ ਅਸੀਂ ਹਰ ਜਸ ਗਾ ਕੇ ਪ੍ਰਾਪਤ ਕੀਤਾ ਹੈ, ਗੁਰੂ ਜਸ ਜਾਪ ਕਰਕੇ ਪ੍ਰਾਪਤ ਕੀਤਾ ਹੈ, ਉਸ ਦੀ ਮਿਠਾਸ ਸਾਡੇ ਦਿਲ ਮਨ ਨੂੰ ਆਨੰਦਿਤ ਕਰਦੀ ਰਹੇਗੀ ਤੇ ਅਸੀਂ ਸਮਾਜ ਵਿੱਚ ਚੰਗਾ ਅਖਵਾ ਸਕਾਂਗੇ ਕਿ ਉਹ ਬੀਬੀ ਜੀ ਜਾਂ ਉਹ ਭਾਈ ਸਾਹਿਬ ਜੀ ਗੁਰਦੁਆਰਾ ਸਾਹਿਬ ਜਾਂਦੇ ਹਨ, ਬੜਾ ਸਿਮਰਨ ਕਰਦੇ ਹਨ, ਤੇ ਨਾਲ ਸਾਰੇ ਕਹਿਣਗੇ ਕਿ ਉਹ ਬੜਾ ਹੀ ਮਿੱਠਾ ਬੋਲਦੇ ਹਨ। ਸੋ ਆਪਾਂ ਸਾਰੇ ਇੱਥੇ ਬੈਠ ਕੇ ਕਿੰਨੀਆਂ ਛਾਵਾਂ ਪ੍ਰਾਪਤ ਕਰ ਰਹੇ ਹਾਂ। ਇਸ ਵਕਤ ਗੁਰਦੁਆਰਾ ਸਾਹਿਬ ਖੜੇ ਦਾ ਖਾਲਸਾ ਵਿੱਚ ਬੈਠ ਕੇ ਕਿੰਨੀਆਂ ਬਖਸ਼ਿਸ਼ਾਂ ਲੈ ਰਹੇ ਹਾਂ। ਇੱਥੇ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਖਸ਼ਿਸ਼ਾਂ, ਛਾਵਾਂ ਮਿਲ ਰਹੀਆਂ ਹਨ। ਇਸ ਦੇ ਨਾਲ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਇਸ ਗੁਰਦੁਆਰਾ ਸਾਹਿਬ ਤੇ ਬਹੁਤ ਬਹੁਤ ਬਖਸ਼ਿਸ਼ਾਂ ਹਨ। ਧੰਨ ਧੰਨ ਕਵੀ ਰਾਜ ਭਾਈ ਧੰਨਾ ਸਿੰਘ ਦੀਆਂ ਵੀ ਬਖਸ਼ਿਸ਼ਾਂ ਸਾਡੇ ਨਾਲ ਹਨ ਤੇ ਹੋਰ ਸਾਡੇ ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਦੀਆਂ ਸਭ ਦੇ ਸਿਰ ਤੇ ਬਖਸ਼ਿਸ਼ਾਂ ਹਨ। ਸੋ ਅਸੀਂ ਇਹਨਾਂ ਬਖਸ਼ਿਸ਼ਾਂ ਨੂੰ ਮਾਣਦੇ ਹੋਏ ਗੁਰੂ ਘਰੋਂ ਬਹੁਤ ਕੁਝ ਪ੍ਰਾਪਤ ਕਰ ਸਕਦੇ ਹਾਂ। ਸਾਨੂੰ ਪ੍ਰਾਪਤ।